ਇਹ ਵੀ ਕੀ ਜਿੱਤਣੀ ਸੀ।
ਭਈ ਸਾਰੀ ਟੀਮ ਵਾਲਾ ਠੀਕ ਹੈ, ਫਤਿਹ ਨਹੀਂ ਬੁਲਾਣੀ ਅੱਗੇ ਆ ਕੇ।
ਚਲੋ।
ਹਲੋ ਭਾਜੀ।
ਪਹਿਲਾਂ ਬੋਲਣਾ ਆਪਾਂ।
ਚਲੋ ਲੈ ਆਓ, ਤੁਸੀਂ ਵੀ ਪਿੱਛੇ ਲਾ ਜਾਓ।
ਹਾਂਜੀ, ਅੱਗੇ ਪਹਿਲਾਂ ਬੋਲੀ ਦੱਸਦੀ ਕੀ ਆ। ਸਰਦਾਰ ਜੀ ਆਓ ਇੱਧਰ, ਤੁਸੀਂ ਉੱਧਰ ਜਾਓ। ਵੱਡੇ ਬੱਚੇ ਸਾਰੇ ਇੱਧਰ ਆ ਜਾਓ, ਵੱਡੇ ਵਾਲੇ ਜਿਹਨਾਂ ਰੈਫਰੀ ਸਾਡੀ।
ਰੈਫਰੀ ਨਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਸਾਡੇ ਨਵੇਂ ਵਿਦਿਆਰਥੀ ਆਏ ਨੇ, ਇਹਨਾਂ ਬੱਚਿਆਂ ਨੇ ਜੋ 4-5 ਮਹੀਨੇ 'ਚ ਸਿੱਖਿਆ ਸਿੱਖੀ ਹੈ, ਉਹਨਾਂ ਬੱਚਿਆਂ ਦੇ ਅੱਜ ਅਸੀਂ ਸਾਡੇ ਜਿਹੜੇ ਸਿੰਘ ਇਹਨਾਂ ਦੇ ਕੋਚ ਨੇ ਆਪਣੀ ਆਪਣੀ ਟੀਮ ਸਿਲੈਕਟ ਕਰਕੇ ਬੱਚਿਆਂ ਦੇ ਇੰਡੀਵਿਜੂਅਲੀ ਮੁਕਾਬਲੇ ਕਰਾਏ। ਉਹਨਾਂ ਬੱਚਿਆਂ ਨੂੰ, ਜੇਤੂਆਂ ਨੂੰ ਆਪਾਂ ਅੱਜ ਸਰਦਾਰ ਦੀਦਾਰ ਸਿੰਘ ਜੀ ਆਏ ਨੇ ਸਾਡੇ ਕੋਲ, ਇਹਨਾਂ ਦੀ ਹਾਜ਼ਰੀ ਵਿੱਚ ਆਪਾਂ ਬੱਚਿਆਂ ਨੂੰ ਸ਼ੀਲਡਾਂ ਤਕਸੀਮ ਕਰਨੀਆਂ। ਸੋ ਬੱਚਿਆਂ 'ਚ ਉਤਸ਼ਾਹ ਭਰਨ ਲਈ ਕਿ ਬੱਚੇ ਹੋਰ ਆਪਣੇ ਆਪ ਨੂੰ ਨਿਖਾਰ ਕੇ ਖੇਡਣ, ਸੋ ਇਸ ਤਰ੍ਹਾਂ ਮੁਕਾਬਲੇ ਕਰਾਏ ਜਾਂਦੇ ਨੇ। ਸੋ ਸਾਰਿਆਂ ਦਾ ਧੰਨਵਾਦ ਇਹਨਾਂ ਦਾ, ਕੋਚ ਸਾਹਿਬਾਨਾਂ ਦਾ। ਕਿਹੜੇ ਕਿਹੜੇ ਕੋਚ ਵੀ ਆਪਣੀ ਟੀਮ ਲੈ ਕੇ ਆ ਜਾਣ। ਇਹ ਸਾਡੇ ਜਸਕੀਰਤ ਸਿੰਘ ਜੀ, ਜਸਕੀਰਤ ਜੀ ਆ ਜਾਓ। ਇਹ ਟੀਮ ਜਸਕੀਰਤ ਸਿੰਘ ਦੀ ਆ।
ਟਰੋਫੀ ਦੇ ਕੇ।
ਇਹ ਬੱਚੇ ਇਹਨਾਂ ਨੇ ਤਿਆਰ ਕੀਤੇ ਆ। ਇਹ ਟੀਮ ਕਿਹੜੀ, ਏ ਕਿ ਬੀ ਜੀ?
ਇਹ ਭਾਜੀ ਬੀ ਟੀਮ।
ਇਹ ਬੀ ਟੀਮ ਜਸਕੀਰਤ ਸਿੰਘ ਦੀ ਆ। ਸੀ ਟੀਮ ਕਿਹੜੀ ਹੈ ਜੀ?
ਸੀ ਟੀਮ ਰਾਜੇ ਦੀ।
ਰਾਜਾ, ਆਪਣੀ ਟੀਮ ਲੈ ਕੇ ਤੂੰ ਵੀ ਇੱਧਰ ਆ ਜਾਓ। ਇੱਥੇ ਖੜੇ ਹੋਵੋ।
ਲਾਈਨ 'ਚ ਲਾ ਲਾ ਪਿੱਛੇ, ਲਾਈਨ 'ਚ ਲਾ ਲਾ। ਆਹ ਕੈਮਰਾ ਫੜ ਤੂੰ।
ਹਾਂ।
ਜਾ ਆਪਣੀ ਟੀਮ ਲੈ ਕੇ ਜਾ।
ਆ ਫੜ ਤੂੰ।
ਇੱਥੇ ਆਓ। ਇਹ ਸਾਡੇ ਰਾਜੇ ਦੀ ਟੀਮ ਆ। ਇਹ ਰਾਜਵੀਰ ਸਿੰਘ ਦੀ ਟੀਮ ਸੀ। ਟੀਮ ਏ ਸਾਡੀ ਆ ਜਾਵੇ। ਇਹ ਤਿੰਨ ਟੀਮਾਂ 'ਚ ਬਣਾਈਆਂ ਸੀਗੀਆਂ, ਬੱਚੇ ਮੁਕਾਬਲੇ ਕਰਾਏ। ਇਹ ਟੀਮ ਜਿਹੜੀ ਅੰਮ੍ਰਿਤਪਾਲ ਸਿੰਘ ਬੱਚਿਆਂ ਨੂੰ ਸਿਖਾਲਦਾ ਸੀ। ਸੋ ਆਓ ਅੱਜ ਆਪਣੇ ਆਪਣੇ ਪਿੱਛੇ ਸਾਰੇ ਜਣੇ ਇੱਕ ਲਾਈਨ 'ਚ ਖੜੋ।
ਇੱਧਰ ਆ ਜਾ।
ਇੱਕ ਲਾਈਨ 'ਚ ਆਇਓ।
ਹਾਂਜੀ, ਬੋਲੋ ਜੀ, ਕਿਹੜੇ ਕਿਹੜੇ ਬੱਚੇ ਉੱਥੇ ਬੋਲੀ ਜਾਣਾ ਤੂੰ। ਗੁਰਕੀਰਤ, ਬੱਚੇ ਬੋਲੀ ਜਾਣਾ ਉੱਥੇ। ਨਹੀਂ, ਵੱਖਰੇ।
ਕੀ ਬੋਲਣਾ ਬਾਈ?
ਗਰੁੱਪ ਬਣਾ ਕੇ ਆਪਣਾ।
ਏ ਟੀਮ ਜੱਸੀ ਦੀ, ਬੀ ਟੀਮ ਅਮਰਤ ਦੀ, ਸੀ ਟੀਮ ਰਾਜੇ ਦੀ। ਫਸਟ ਆਈ ਏ ਸੈਕਿੰਡ ਆਈ ਰਾਜੇ ਦੀ, ਥਰਡ ਆਈ ਤੋਤੇ ਦੀ।
ਆਪਣਾ ਗਰੁੱਪ ਬਣਾ ਕੇ ਪਿੱਛੇ। ਆ ਜਾਓ ਜੀ, ਹੁਣ ਬੋਲੋ ਕਿਹੜਾ ਪਹਿਲਾ ਪਲੇਅਰ?
ਫਸਟ ਟੀਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੀ ਟੀਮ ਫਸਟ ਆਈ ਹੈ ਜੀ, ਸ਼ੀਲਡ ਲੈ ਕੇ ਆਓ।
ਬੋਲੇ ਸੋ ਨਿਹਾਲ।
ਇੱਕ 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 ਇੱਕ।
ਆਹ ਦੋਵੇਂ।
ਆ ਇੱਕ ਉਹ ਆ, ਹਾਂ।
ਆ ਫਸਟ ਦੀ, ਇੱਕ ਸੈਕਿੰਡ ਦੀ ਆ ਉਹ।
ਕਿਹਨੂੰ?
ਆਪੇ ਤੂੰ ਬੋਲਦਾ ਤਾਂ ਨਾ ਤੇ ਬੋਲੀ ਜਾਣਾ। ਆਓ ਜੀ, ਪਹਿਲਾ ਖਿਡਾਰੀ ਕਿਹੜਾ? ਫਸਟ, ਥਰਡ ਕਿ ਫਸਟ?
ਟੀਮ ਆ ਬਈ।
ਟੀਮ।
ਟੀਮ ਦਾ, ਇਹ ਟੀਮ ਦੀ। ਟੀਮ ਜਾਓ ਸਾਰੀ ਟੀਮ।
ਤੁਸੀਂ ਥੋੜੇ ਥੋੜੇ ਪਰੇ ਨੂੰ ਹੋ ਜਾਓ।
ਚੱਲ।
ਕੋਚ ਸਾਹਿਬਾਨ ਅੱਗੇ ਹੋ ਜਾਣ।
ਥੱਲੇ ਬਹਿ ਸਾਰੇ ਜਣੇ। ਗੁਰਕੀਰਤ ਦੀ ਫੋਟੋ ਖਿੱਚਣੀ ਦਿਓ ਜੀ। ਆ ਵੀ ਬੱਚੇ ਤੂੰ ਉੱਠੋ। ਕਿਹੜਾ ਬੱਚਾ ਤੁਹਾਡਾ ਸੀਨੀਅਰ? ਉੱਠ। ਇਹ ਟੀਮ ਅੱਜ ਫਸਟ ਆਈ ਬੱਚਿਆਂ ਦੀ, ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਆ ਵੀ ਦੇ ਦਿਓ ਟੀਮ।
ਟੀਮ।
ਆ ਜਾਓ, ਟੀਮ ਸਾਰੀ ਨੂੰ ਦੇਣੀ ਹੈ। ਇਹ ਪਹਿਲੇ ਤੇ ਆਈ ਜਿਹੜੀ ਹੈ। ਲਓ ਵੀ ਸਾਰੇ ਬੱਚੇ ਆਪਣੀ ਆਪਣੀ ਸ਼ੀਲਡਾਂ ਲਓ ਵੀ।
ਹੋ ਗਏ ਪੂਰੇ?
ਸਾਹਮਣੇ ਦੇਖੋ ਹੁਣ ਸਾਰੇ ਜਣੇ।
ਰੱਖ ਲਾ ਬਸ।
ਇੱਕ ਟੀਮ ਦੀ ਲੱਭ
ਫੋਟੋ ਖਿੱਚਦੇ, ਫੋਟੋ ਖਿੱਚਦੇ। ਫੋਟੋ ਖਿੱਚਦੇ।
ਗੁਰਕੀਰਤ ਆਇਆ ਤੂੰ? ਜਸਕੀਰਤ ਤੇਰੇ ਨਾਲ।
ਇਦਾਂ ਦਾ ਹੀ ਆ ਤੂੰ ਯਾਰ।
ਗੁਰਕੀਰਤ, ਤੂੰ ਬੱਚੇ?
ਨਹੀਂ, ਕੋਈ ਨਾ ਬਈ।
ਚਲੋ।
ਹਾਂਜੀ, ਤੇ ਨਾਲ ਹੀ ਇੱਕ ਵਾਰ ਲਾਈਵ ਚੱਲਦਾ ਇਸ ਲਈ। ਜੈਕਾਰਾ ਛੱਡੋ ਵੀ ਕਹਿਣਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚਲੋ ਜੀ।
ਖਾਲਸਾ ਵਾਹਿਗੁਰੂ ਜੀ ਕੀ Second team.
ਦੂਜੀ team. Second team, Raja Rajveer Singh.
Rajveer ਦੀ ਟੀਮ ਆਈ ਹੈ ਸੈਕਿੰਡ ਜੀ।
ਨਹੀਂ, ਨਹੀਂ।
ਆ ਟੀਮ ਆਈ।
ਤੁਹਾਡੇ ਨਾਲ ਉੱਥੇ ਬਹਿ ਜਾਓ।
ਉਹ ਸੈਕਿੰਡ ਟੂ ਮੇਰੀ ਟੀਮ ਆ।
ਰਾਜਵੀਰ ਨਾਲ ਇੱਧਰ ਆ।
ਓਏ।
ਨਾਲ ਕੁਝ ਪਹਿਲੇ।
ਹੈਂ? ਉਹ ਲਾਈਵ ਹੋਇਆ।
ਜਸਕੀਰਤ, ਤੂੰ ਨਾਲ ਆ ਜਾ, ਅਮਰਤ ਨਾਲ ਹੀ ਆ ਜਾ।
ਉਹ ਆਇਆ ਗੁਰਕੀਰਤ। ਸੀ ਟੀਮ ਕਿਹੜੀ ਤੁਹਾਡੀ ਟੀਮ?
ਸੀ ਟੀਮ ਵਿਸ਼ੇਸ਼ ਸਨਮਾਨ। ਤੀਜੇ ਸਥਾਨ ਵਾਲੇ ਦੂਰ ਹੋਏ ਥੋੜੇ।
ਦੂਰ ਹੋ ਜਾਓ।
ਜੈਕਾਰਾ ਛੱਡੋ ਵੀ ਆਪਣਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੀ ਟੀਮ ਰਹਿ ਗਈ।
ਤੀਜੀ ਟੀਮ ਜਸਕੀਰਤ ਸਿੰਘ।
ਜਸਕੀਰਤ ਸਿੰਘ।
ਤੀਜੀ ਟੀਮ ਜਸਕੀਰਤ ਸਿੰਘ।
ਆ ਜਾਓ, ਆ ਜਾਓ। ਬੈਠੋ, ਬੈਠੋ।
ਇਹ ਤੁਹਾਡੀ ਟੀਮ ਦਾ ਸਾਰਿਆਂ ਦਾ ਸਨਮਾਨ, ਠੀਕ ਹੈ ਨਾ?
ਹੈਲੋ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਹੁਣ ਸਾਰੇ ਜਣੇ ਆ ਜਾਓ, ਫੋਟੋ ਖਿਚਾ ਲਓ।
ਸਾਰੇ ਜਣੇ ਆ ਜਾਓ, ਸਾਰੇ ਜਣੇ ਆਪਣੀਆਂ ਸ਼ੀਲਡਾਂ ਲੈ ਕੇ ਅੱਗੇ ਨੂੰ।
ਮੈਂ ਵੀ
ਜਿਹੜੇ ਛੋਟੇ ਅੱਗੇ ਬਹਿ ਜਾਓ।
ਫਸਟ ਵਾਲੇ ਬੱਬੇ ਆਇਓ।
ਫਸਟ ਵਾਲੇ ਥੱਲੇ ਬਹਿ ਜਾਓ। ਆ ਜਾਓ, ਆ ਜਾਓ।
ਸਨੈਪਚੈਟ ਹੈਗਾ ਇਹ 'ਚ?
ਉਹਦੇ ਹੈਗਾ।
ਉਹ ਨਹੀਂ, ਅੱਛਾ ਤੂੰ ਪ੍ਰੀਮੀਅਮ।
ਇੱਧਰ ਮੂੰਹ ਤੇ। ਇੱਥੇ ਜਾ ਨਾ, ਮੂਹਰੇ ਆਓ। ਤੂੰ ਬਹਿ ਜਾ।
ਇਦਾਂ ਦੇ ਹੀ ਆ, ਤੁਸੀਂ ਕੀ ਕਰੀ ਜਾਂਦੇ ਆ?
ਛੱਡ ਹੱਥ, ਹੱਥ ਛੱਡ, ਹੱਥ ਛੱਡ। ਲੈ ਲਾ ਭਰਾ ਫੋਨ ਮੇਰਾ।
ਪਿੱਛੇ ਤੂੰ
ਪਿੱਛੇ ਜਾ।
ਨਾਲ ਆ ਜਾਓ, ਆ ਜਾਓ ਇੱਧਰ। ਤੁਸੀਂ ਵੀ ਆ ਜਾਓ। ਤੇ ਬੈਠ
ਹੋ ਜਾਓ ਨਾਲ ਤੁਸੀਂ ਵੀ।
ਤੁਸੀਂ ਇੱਧਰ ਨਹੀਂ, ਪਿੱਛੇ ਆ ਜਾਓ। ਚਲੋ। ਜੈਕਾਰਾ ਛੱਡੋ, ਕਿਹੜਾ ਛੱਡੋ?
ਬੋਲੇ ਸੋ ਨਿਹਾਲ।
ਹੋਰ ਕੋਈ ਛੱਡੋ।
ਬੋਲੇ ਸੋ ਨਿਹਾਲ।
ਅੱਗੇ ਨਹੀਂ ਕੈਮਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਅੱਜ ਫੁਲਵਾੜੀ ਨਵੇਂ ਬੱਚੇ ਜੁੜੇ ਸਾਡੇ ਨਾਲ, ਪਿਛਲੇ 4-5 ਮਹੀਨੇ ਤੋਂ ਲਗਾਤਾਰ ਆਪਣਾ ਅਭਿਆਸ ਕਰ ਰਹੇ ਨੇ। ਅੰਮ੍ਰਿਤਪਾਲ ਸਿੰਘ, ਜਸਕੀਰਤ ਸਿੰਘ, ਗੁਰਕੀਰਤ ਸਿੰਘ, ਵੰਸ਼ ਤੇ ਰਾਜਾ ਸਾਡਾ ਰਾਜਵੀਰ ਸਿੰਘ ਤੇ ਆਕਾਸ਼ ਸਿੰਘ, ਇਹ ਬੱਚਿਆਂ ਦੀ ਪ੍ਰੈਕਟਿਸ ਕਰਾ ਰਹੇ ਨੇ। ਅੱਜ ਇਹਨਾਂ ਦੀਆਂ ਟੀਮਾਂ ਬਣਾ ਕੇ ਉਹਨਾਂ 'ਚ ਮੁਕਾਬਲੇ ਕਰਾਏ ਗਏ ਨੇ ਪੈਂਤਰੇ ਦੇ। ਜਿਹੜੇ ਬੱਚੇ ਫਸਟ ਸੈਕਿੰਡ ਟੀਮ ਆਈ ਆ, ਉਹਨਾਂ ਨੂੰ ਸਰਦਾਰ ਦੀਦਾਰ ਸਿੰਘ ਦੀ ਹਾਜ਼ਰੀ ਵਿੱਚ ਅਸੀਂ ਇਨਾਮ ਵੰਡੇ ਨੇ। ਸੋ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਸਰਦਾਰ ਦੀਦਾਰ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਬੱਚਿਆਂ ਨੂੰ ਕਹਾਂਗੇ ਮਿਹਨਤ ਕਰਨੀ ਤੇ ਅਗਲੀ ਵਾਰੀ ਟਰੋਫੀ ਆਪਾਂ ਫਸਟ ਦੂਜਿਆਂ ਨੂੰ ਦੇਣੀ ਆ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਸੱਜਣਾਂ ਦਾ। ਆਓ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ, ਮੋਬਾਈਲਾਂ ਤੋਂ ਦੂਰ ਕਰੀਏ। ਰਾਜ ਕਰੇਗਾ ਖਾਲਸਾ ਗੱਤਕਾ ਅਖਾੜਾ ਟਾਂਡਾ, ਜੋ ਆਪ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ, ਉਹਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ।